ਗੁਰਮੁਖ ਪਿਆਰਿਓ, ਪਰਮੇਸ਼ਰ ਦੀ ਭਗਤੀ ਦਾ, ਭਗਤੀ ਵਿੱਚ ਸ਼ਰਧਾ ਰੱਖਣ ਦਾ ਕੋਈ ਪਾਰਾਵਾਰ ਨਹੀਂ, ਕੋਈ ਅੰਤ ਨਹੀਂ। ਮਹਾਨ ਤੋਂ ਮਹਾਨ, ਪਰੇ ਤੋਂ ਪਰੇ ਵਾਹਿਗੁਰੂ ਨੂੰ ਪਿਆਰ ਕਰਨ ਵਾਲੇ ਪਏ ਹਨ। ਸ਼ਰਧਾ ਨੂੰ ਤਾਂ ਫਲ ਲੱਗਣਾ ਹੀ ਲੱਗਣਾ। ਜਿਹੜੇ ਲੱਗੇ ਰਹਿੰਦੇ ਨੇ ਪਰਮਾਤਮਾ ਦੀ ਭਗਤੀ ਵਿੱਚ ਲੱਗੇ ਹੀ ਰਹਿੰਦੇ ਨੇ, ਇੱਕ ਦਿਨ ਐਸਾ ਆਉਂਦਾ ਹੈ ਕਿ ਉਹਨਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਆਪਦੇ ਦਰ ਤੇ ਮਨਜ਼ੂਰ ਕਰ ਲੈਂਦੇ ਨੇ। ਆਪਣੇ ਪੂਰਨ ਉੱਚ ਕੋਟੀ ਦੇ ਭਗਤਾਂ ਵਿੱਚ ਉਹਨਾਂ ਦਾ ਜਿਹੜਾ ਨਾਮ ਦਰਜ ਕਰ ਲੈਂਦੇ ਨੇ, ਕਿਉਂਕਿ ਮਹਾਰਾਜ ਦਾ ਵਚਨ ਹੈ, ਇੱਕ ਤਿਲ ਨਹੀਂ ਭੰਨੈ ਘਾਲੇ। ਇੱਕ ਤਿਲ ਜਿੰਨਾ ਵੀ ਕੀਤਾ ਹੈ ਕਿਸੇ ਦਾ ਸਿਮਰਨ, ਪ੍ਰਮਾਤਮਾ ਗੁਰੂ ਉਹ ਨਿਹਫਲ ਨਹੀਂ ਕਰਦਾ, ਭਾਵ ਫਲ ਮਿਲਦਾ ਹੀ ਮਿਲਦਾ ਹੈ, ਮਿਲਦਾ ਹੀ ਮਿਲਦਾ ਹੈ, ਮਿਲਦਾ ਹੀ ਮਿਲਦਾ ਹੈ। ਪਰ ਇਨਸਾਨ ਦੇ ਅੰਦਰ ਕਾਹਲ ਹੋਣ ਕਰਕੇ, ਜਲਦਪਣਾ ਹੋਣ ਕਰਕੇ ਭਗਤੀ ਛੱਡ ਜਾਂਦਾ ਹੈ। ਪਰ ਗੁਰਮੁਖ ਪਿਆਰਿਓ, ਜਿਹੜੀ ਭਗਤੀ ਹੈ, ਇਹ ਭਗਤੀ ਨੇ ਤਾਂ ਫਲ ਦੇਣਾ ਹੀ ਦੇਣਾ ਹੈ। ਅਨੇਕਾਂ ਹੀ ਭਗਤ ਲੱਗੇ ਹੋਏ ਨੇ, ਅਨੇਕਾਂ ਨੂੰ ਹੀ ਫਲ ਮਿਲਿਆ ਹੈ, ਪਰਮੇਸ਼ਰ ਦੇ ਦਰਸ਼ਨ ਵੀ ਹੋਏ ਨੇ, ਹੁੰਦੇ ਰਹਿਣਗੇ, ਪਿੱਛੇ ਵੀ ਹੋਏ ਨੇ। ਸੋ ਜਿਹੜਾ ਨਿਤਨੇਮ ਦੀ ਬਾਣੀ ਦੇ ਵਿੱਚ ਪਾਠ ਹੈ, ਸਵਈਆਂ ਦਾ ਪਾਠ ਹੈ, ਸਰਾਵ ਸੁੱਧ ਸਮੂਹ ਸਿਧਾਨ ਕੇ, ਇਹ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਨਿਤਨੇਮ ਦੀ ਬਾਣੀ ਵਿੱਚ, ਸਵਈਆਂ 'ਚ। ਕਈ ਵਾਰੀ ਆਪਾਂ ਨੂੰ ਇਸ ਤਰ੍ਹਾਂ ਹੋ ਜਾਂਦਾ ਕਿ ਤਾਂ ਰੋਜ਼ ਪੜ੍ਹਦੇ ਆ, ਰੋਜ਼ ਪੜ੍ਹਦੇ ਆ, ਪਰ ਗੁਰਮੁਖ ਪਿਆਰਿਓ, ਜੇ ਆਰਾਧਨਾ ਚੰਗੀ ਤਰ੍ਹਾਂ ਕਰੀ ਜਾਵੇ ਨਾ, ਪਿਆਰ ਪਾ ਕੇ ਸ਼ਬਦ ਦੇ ਨਾਲ, ਕਿਸੇ ਦੇ ਨਾਲ ਵੀ ਸ਼ਬਦ ਕੋਈ ਵੀ ਹੋਵੇ, ਉਹਦੇ ਵਿੱਚ ਸ਼ਕਤੀ ਹੁੰਦੀ ਹੈ, ਸ਼ਕਤੀ ਪ੍ਰਚੰਡ ਹੋਇਆ ਕਰਦੀ ਹੈ। ਕਦੇ ਵੀ ਕਿਸੇ ਸ਼ਬਦ ਨੂੰ ਛੋਟਾ ਜਾਂ ਵੱਡਾ ਨਹੀਂ ਜਾਣਨਾ ਚਾਹੀਦਾ। ਹਾਂ, ਕਿਸੇ ਸ਼ਬਦ ਦੀ ਜਦੋਂ ਆਰਾਧਨਾ ਕੀਤੀ ਜਾਂਦੀ ਹੈ, ਉਹਦੀ ਵਡਿਆਈ ਕੀਤੀ ਜਾਂਦੀ ਹੈ ਵੀ ਇਹ ਸ਼ਬਦ ਨਾਲ ਆਹ ਕਰਾਮਾਤ ਵਰਤ ਗਈ, ਇਹ ਸ਼ਬਦ ਦੇ ਆਰਾਧਨਾ ਨਾਲ ਆਹ ਕਰਾਮਾਤ ਵਰਤ ਗਈ। ਪਰ ਛੋਟਾ ਵੱਡਾ ਕੋਈ ਨਹੀਂ ਹੁੰਦਾ, ਸਾਰਿਆਂ ਵਿੱਚ ਸ਼ਕਤੀ ਹੁੰਦੀ ਹੈ। ਵੀਡੀਓ ਰਾਹੀਂ ਸਾਧੂ ਮਹਾਪੁਰਸ਼ ਤੁਹਾਨੂੰ ਦੱਸਦੇ ਰਹਿੰਦੇ ਨੇ ਵੀ ਇਹ ਸ਼ਬਦ ਨਾਲ ਇਹ ਖੇਡ ਵਰਤ ਗਈ। ਸੋ ਜਿਹੜਾ ਸਵਈਆਂ ਦਾ ਪਾਠ ਹੈ, ਨਿਤਨੇਮ ਦੀਆਂ ਬਾਣੀਆਂ ਵਿੱਚ ਆਉਂਦਾ, ਸਰਾਵਕ ਸੁਧ ਸਮੂਹ ਸਿਧਾਨ ਕੇ ਵਾਲਾ, ਬਹੁਤ ਸ਼ਕਤੀਸ਼ਾਲੀ ਹੈ। ਇੱਕ ਉਦਾਸੀ ਮਤ ਦੇ ਸਾਧੂ ਹੋਏ ਨੇ ਬਾਬਾ ਸ੍ਰੀ ਚੰਦ ਮਹਾਰਾਜ ਨੂੰ ਮੰਨਣ ਵਾਲੇ, ਉਹਨਾਂ ਦੇ ਚੇਲੇ, ਉਹਨਾਂ ਦੇ ਸ਼ਿਸ਼।
ਕੋਈ ਪੁਰਾਣੀ ਗੱਲ ਨਹੀਂ, ਹੁਣ ਦੀ ਹੀ ਗੱਲ ਹੈ, ਇਸ ਸਮੇਂ ਦੀ ਗੱਲ ਹੈ ਗੁਰਮੁਖ ਪਿਆਰਿਓ। ਉਹਨਾਂ ਨੇ ਮਨ ਵਿੱਚ ਇੱਛਾ ਆਈ ਵੀ ਆਪਾਂ ਦਸਮ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨ ਕਰੀਏ, ਜਿਹੜੇ ਇੰਨੇ ਜ਼ਿਆਦੇ ਮਹਾਨ ਨੇ, ਇੰਨਾ ਕੁ ਸੰਕਟ ਦੁਨੀਆ ਦਾ ਦੂਰ ਕੀਤਾ, ਦੁਸ਼ਟਾਂ ਨੂੰ ਸੋਧਾ ਲਾਇਆ ਤੇ ਆਪਣਾ ਸਾਰਾ ਪਰਿਵਾਰ ਵਾਰ ਵਾਰ ਦਿੱਤਾ ਮਨੁੱਖਤਾ ਦੀ ਖਾਤਰ। ਉਸ ਦਸ਼ਮੇਸ਼ ਪਿਤਾ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨ ਕਰੀਏ। ਉਦਾਸੀ ਸਾਧੂ ਦੇ ਮਨ ਵਿੱਚ ਇਹ ਪਿਆਰ ਜਾਗ ਗਿਆ। ਪਿਆਰ ਜਾਗਣਾ ਬਹੁਤ ਵੱਡੀ ਗੱਲ ਹੈ। ਕਈਆਂ ਨੂੰ ਤਾਂ ਪਿਆਰ ਹੀ ਨਹੀਂ ਜਾਗਦਾ, ਭੁੱਖ ਨਹੀਂ ਲੱਗਦੀ। ਜੇ ਸਰੀਰ ਨੂੰ ਭੁੱਖ ਨਾ ਲੱਗੇ ਤਾਂ ਸਮਝ ਲੈ ਸਰੀਰ ਬਿਮਾਰ ਹੈ। ਜੇ ਮਨ ਨੂੰ ਵਾਹਿਗੁਰੂ ਦੀ ਭਗਤੀ ਦਾ ਭੁੱਖ ਨਾ ਲੱਗੇ, ਅੰਦਰੋਂ ਪਿਆਰ ਨਾ ਜਾਗੇ, ਤਾਂ ਮਨ ਬਿਮਾਰ ਹੈ, ਭਾਵ ਵਿਕਾਰਾਂ ਵਿੱਚ। ਭੁੱਖ ਲੱਗਣੀ ਨਾਮ ਦੀ, ਗੁਰੂਆਂ ਦੀ, ਦਰਸ਼ਨਾਂ ਦੀ ਜਾਗਣੀ ਜ਼ਰੂਰੀ ਹੈ। ਸੋ ਸਾਧੂ ਮਹਾਂਪੁਰਸ਼ ਨੇ ਕੀ ਕੀਤਾ? ਪਾਠ ਆਰੰਭ ਕਰ ਲਿਆ। ਹਰ ਰੋਜ਼ ਥੋੜ੍ਹੀ ਜਿਹੀ ਦੇਗ ਬਣਾਇਆ ਕਰੇ, ਦੇਗ ਸਜਾ ਕੇ ਬੇਨਤੀ ਕਰਿਆ ਕਰੇ, ਸੱਚੇ ਪਾਤਸ਼ਾਹ ਮਹਾਰਾਜ ਦਸ਼ਮੇਸ਼ ਪਿਤਾ, ਮੈਂ ਆਪ ਨੂੰ ਪਿਆਰ ਕਰਨ ਵਾਲਾ ਤੇ ਕਿਰਪਾ ਕਰਕੇ ਮੈਂ ਆਪ ਦੀ ਬਾਣੀ ਦਾ ਜਾਪ ਕਰਨ ਲੱਗਿਆ। ਆਪ ਦੇ ਵਿੱਚ ਔਰ ਬਾਣੀ ਦੇ ਵਿੱਚ ਕੋਈ ਫਰਕ ਨਹੀਂ ਮਹਾਰਾਜ। ਮੈਨੂੰ ਤੁਸੀਂ ਜਿਵੇਂ ਪਹਿਲਾਂ ਸੰਗਤਾਂ ਨੂੰ ਦਰਸ਼ਨ ਪ੍ਰਤੱਖ ਤੌਰ ਤੇ ਦਿੰਦੇ ਸੋ, ਜਦ ਤੁਸੀਂ ਦੇਹੀ ਵਿੱਚ ਪ੍ਰਗਟ ਹੁੰਦੇ ਸੋ ਮਹਾਰਾਜ, ਮੈਨੂੰ ਕਿਰਪਾ ਕਰੋ, ਮੈਨੂੰ ਦਰਸ਼ਨ ਦੀ ਭੁੱਖ ਲੱਗੀ ਹੈ, ਮੈਂ ਆਪ ਦੇ ਦਰਸ਼ਨਾਂ ਬਿਨਾਂ ਰਹਿ ਨਹੀਂ ਸਕਦਾ, ਮੈਂ ਆਪ ਦਾ ਪ੍ਰੇਮੀ ਹਾਂ ਮਹਾਰਾਜ, ਮੈਨੂੰ ਤੜਪ ਹੈ, ਕਿਰਪਾ ਕਰਕੇ ਇਹ ਜਾਪ ਦਾ ਮੈਨੂੰ ਫਲ ਮਿਲੇ ਮਹਾਰਾਜ। ਉਹ ਹਰ ਰੋਜ਼ ਇਸ ਤਰ੍ਹਾਂ ਪਾਠ ਕਰਕੇ ਬੇਨਤੀ ਕਰਿਆ ਕਰੇ, ਪਾਠ ਕਰਕੇ ਬੇਨਤੀ ਕਰਿਆ ਕਰੇ ਸਵਈਆਂ ਦੇ ਪਾਠ ਦੇ, ਬਹੁਤ ਪਿਆਰ ਨਾਲ ਦੋ ਘੰਟੇ ਪਾਠ ਕਰਿਆ ਕਰੇ ਰੋਜ਼ ਉਹ ਇਸ ਸ਼ਬਦ ਦਾ। ਹੋਰ ਸਿਮਰਨ ਤਾਂ ਕਰਦਾ ਹੀ ਸੀ, ਪਰ ਇਹਦਾ ਅਲੱਗ ਪਾਠ ਕਰਿਆ ਕਰੇ ਅੰਮ੍ਰਿਤ ਵੇਲੇ ਉੱਠ ਕੇ, ਹੇ ਮਹਾਰਾਜ ਕਿਰਪਾ ਕਰੋ ਮੈਨੂੰ ਦਰਸ਼ਨ ਦਿਓ, ਮੈਨੂੰ ਆਪ ਦਰਸ਼ਨ ਦੀ ਭੁੱਖ ਹੈ, ਤੁਸੀਂ ਮੇਰਾ ਸਭ ਕੁਛ ਹੋ, ਤੁਸੀਂ ਮਾਤਾ ਹੋ, ਪਿਤਾ ਹੋ, ਗੁਰੂ ਹੋ, ਸਭ ਹੋ, ਤੁਸੀਂ ਪਰਮੇਸ਼ਰ ਰੂਪ ਹੋ, ਕਿਰਪਾ ਕਰੋ। ਤਾਂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਦਿਨ ਉਹਦੇ ਬੇਨਤੀਆਂ ਤੇ ਉਹਦੀ ਮਿਹਨਤ ਤੇ ਖੁਸ਼ ਹੋ ਕੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਉਹਨੂੰ ਦਰਸ਼ਨ ਦਿੱਤੇ। ਬਹੁਤ ਨਦਰੋਂ ਨਦਰੀ ਨਿਹਾਲ ਕੀਤਾ, ਕਿਹਾ ਕਿ ਮੰਗ ਭਾਈ ਕੁਛ ਕੀ ਚਾਹੀਦਾ ਤੈਨੂੰ? ਮਹਾਰਾਜ ਆਪਦੀ ਸਦਾ ਹੀ ਮੈਨੂੰ ਤੁਸੀਂ ਕਿਰਪਾ ਬਣਾਈ ਰੱਖਣਾ, ਤੇਰੇ ਨਾਮ ਵਿੱਚ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਵਿੱਚ ਅਸੀਂ ਗੁੜੰਦ ਰਹੀਏ, ਅੱਠੋਂ ਪਹਿਰ ਮਗਨ ਰਹੀਏ, ਮਸਤ ਰਹੀਏ, ਸਿਮਰਨ ਦੀ ਦਾਤ ਬਖਸ਼ੋ ਮਹਾਰਾਜ। ਸੋ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਨੇ ਦਰਸ਼ਨ ਦੇ ਕੇ ਉਹਨੂੰ ਜਾਣੀ ਕਿ ਨਿਹਾਲ ਕੀਤਾ। ਦਰਸ਼ਨ ਹੋ ਜਾਣੇ ਦਸਵੇਂ ਦਸ਼ਮੇਸ਼ ਪਿਤਾ ਦੀ ਬਹੁਤ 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 ਵੱਡੀ ਗੱਲ ਹੈ ਗੁਰਮੁਖ ਪਿਆਰਿਓ।
ਇਸ ਤਰ੍ਹਾਂ ਕਰਕੇ ਜਿਹੜੇ ਲੱਗੇ ਰਹਿੰਦੇ ਨਾ ਪ੍ਰੇਮਾ ਭਗਤੀ ਵਿੱਚ, ਚਾਹੇ ਮਹਾਰਾਜ ਮੈਨੂੰ ਦਰਸ਼ਨ ਬਖਸ਼ੋ, ਮਹਾਰਾਜ ਦਰਸ਼ਨ ਬਖਸ਼ੋ, ਬਚਨ ਬਿਲਾਸ ਕਰੋ ਜਾਂ ਮੇਰਾ ਕਾਰਜ ਕਰੋ, ਸੱਚੇ ਪਾਤਸ਼ਾਹ ਮਹਾਰਾਜ ਤੜਫ ਦੇਖ ਕੇ ਨਾ ਅੰਦਰ ਫਿਰ ਰੀਝ ਕੇ ਤਰਸ ਕਰਕੇ ਦਇਆ ਕਰਕੇ ਦਰਸ਼ਨ ਦੇ ਦਿੰਦੇ ਨੇ ਗੁਰਮੁਖ ਪਿਆਰਿਓ। ਜਿਵੇਂ ਇਹ ਸਾਧੂ ਨੇ, ਉਦਾਸੀ ਮਤ ਦੇ ਸਾਧੂ ਨੇ ਗੁਰੂ ਦੀ ਦਰਸ਼ਨ ਮੰਗੇ ਪ੍ਰੇਮ ਵਿੱਚ ਆ ਕੇ, ਸੋ ਸਭ ਦੀ ਸੁਣਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਪ੍ਰੇਮ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।